ਭਗਵੰਤ ਮਾਨ ਜੀ, ਆਹ ਤੇਜ਼ਾਬ ਦੀ ਸ਼ੀਸ਼ੀ ਆ, ਤੁਸੀਂ ਵੀ ਪੀ ਲਓ, ਮਨੀਸ਼ ਸਿਸੋਦੀਆ ਨੂੰ ਪਿਆ ਦਿਓ। ਨਾਲ ਹੀ ਇਹ ਜਿਹੜੀ ਸ਼ੀਸ਼ੀ ਆ, ਇਹ ਤਿੰਨ ਜਣੇ ਪੀ ਸਕਦੇ ਆ। ਨਾਲ ਇੱਕ ਹਰਜੋਤ ਸਿੰਘ ਬੈਂਸ ਨੂੰ ਪਿਆ ਦਿਓ ਜੇ। ਕਿਉਂ ਪਿਆ ਦਿਓ ਜੇ, ਉਹ ਮੈਂ ਤੁਹਾਨੂੰ ਦੱਸ ਦਿੰਨਾ। ਤੁਹਾਡੀਆਂ ਵੀਡੀਓ ਚੱਲ ਰਹੀਆਂ ਕਿ ਜਿਹੜੀ ਇਹ ਸਰਕਾਰ ਆ, ਸਿੱਖਿਆ ਦੇ ਆਧਾਰ ਤੇ ਕੰਮ ਕਰੀ ਜਾਂਦੀ ਆ, ਇਹ ਸਰਕਾਰ ਸਿੱਖਿਆ ਦਾ ਪੱਧਰ ਉੱਚਾ ਚੱਕ ਰਹੀ ਆ, ਇਹ ਸਕੂਲ ਆਫ ਐਮੀਨੈਂਸ ਬਣਾ ਰਹੀ ਆ, ਇਹ ਆਹ ਕਰ ਰਹੀ ਆ, ਇਹ ਉਹ ਕਰ ਰਹੀ ਆ। ਲਓ, ਆਹ ਚੰਗੀ ਤਰ੍ਹਾਂ ਹਿਲਾਤੀ ਆ ਸ਼ੀਸ਼ੀ ਤੇ ਇਹ ਤੇਜ਼ਾਬ ਦੀ ਆ, ਓਰੀਜਨਲ ਆ, ਕੋਈ ਮਾੜੀ ਮੋਟੀ ਨਹੀਂ ਗੀ। ਤਾਂ ਤੁਸੀਂ ਇਹ ਜਿਹੜੀ ਸ਼ੀਸ਼ੀ ਆ, ਇਹ ਪੀ ਲਿਆ ਜੇ, ਕਿਉਂਕਿ ਹੁਣ ਗੱਲਾਂ ਦਾ ਤੇਜ਼ਾਬ ਬਣੂਗਾ। ਤੇ ਪੰਜਾਬ ਦੇ ਲੋਕੋ, ਤੇਜ਼ਾਬ ਉਹਨਾਂ ਤੇ ਵੀ ਬਣੂਗਾ ਜਿਹੜੇ ਪਾਰਟੀਆਂ ਦੇ ਝੰਡੇ ਚੱਕੀ ਫਿਰਦੇ ਆ। ਉਹਨਾਂ ਨੂੰ ਆਪਦੇ ਬੱਚਿਆਂ ਦਾ ਪਰਵਾਹ ਨਹੀਂਗਾ, ਨਾ ਤੁਹਾਡੇ ਬੱਚਿਆਂ ਦੀ ਪਰਵਾਹ। ਇਹ ਝੰਡੇ ਚੱਕ ਲੋਕ ਆ, ਇਹਨਾਂ ਨੇ ਝੰਡੇ ਚੱਕਦੇ ਰਹਿ ਜਾਣਾ। ਸਕੂਲ ਦੇ ਆਧਾਰ ਤੇ ਗੱਲ ਕਰਨ ਲੱਗਿਆ ਕਿ ਜਿਹੜੇ ਬੱਚਿਆਂ ਨੇ ਪਲੱਸ 2 ਕਰ ਲਈ ਆ, ਉਹ ਵੀ ਗੱਲ ਸੁਣ ਲਓ, ਜਿਨ੍ਹਾਂ ਨੇ ਪਲੱਸ 2 ਹਲੇ ਕਰੀ ਜਾਂਦੇ, ਉਹ ਵੀ ਸੁਣ ਲਓ। ਤੁਹਾਡੇ ਜਿਹੜੇ ਬੱਚੇ ਆ, ਉਹਨਾਂ ਤੋਂ ਪੁੱਛ ਲਓ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਆ, ਉਹ ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪਾ ਰਹੇ ਆ। ਫਿਰ ਤੋਂ ਦੱਸ ਦਿੰਨਾ, ਸਰਕਾਰੀ ਸਕੂਲਾਂ ਦੇ ਜਿਹੜੇ ਟੀਚਰ ਆ, ਉਹ ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪਵਾ ਰਹੇ ਆ। ਤੇ ਭਗਵੰਤ ਮਾਨ ਸਿਆਂ, ਦੱਸ ਫਿਰ ਕਿਹੜੇ ਪੰਜਾਬ ਦੀ ਸਿੱਖਿਆ ਤੂੰ ਕਿੱਡੀ ਕੁ ਉੱਚੀ ਕਰਤੀ ਆ, ਕਿੱਡੀ ਕੁ ਤੂੰ ਇਹਦਾ ਪੱਧਰ ਚੱਕ ਦਿੱਤਾ। ਦੂਜੀ ਗੱਲ, ਜਿੰਨਾ ਚਿਰ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਨਹੀਂ ਪੜ੍ਹਦੇ, ਅੱਜ ਦੀ ਆਖੀ ਯਾਦ ਰੱਖ ਲੈ ਕਿ ਓਨਾ ਚਿਰ ਕਦੇ ਵੀ ਸਰਕਾਰੀ ਸਕੂਲਾਂ ਨੂੰ ਤੂੰ ਚੰਗਾ ਨਹੀਂ ਕਹਿ ਸਕਦਾ। ਜੇਕਰ ਸਰਕਾਰੀ ਸਕੂਲਾਂ ਨੂੰ ਚੰਗਾ ਕਰਾਉਣਾ, ਅੱਜ 8 ਅਪ੍ਰੈਲ 2025 ਆ, 8 ਅਪ੍ਰੈਲ 2025, ਤੇ ਹਿੰਮਤ ਕਰਕੇ ਕਾਨੂੰਨ ਬਣਾ ਦੇ, ਵਿਧਾਨ ਸਭਾ 'ਚ ਕਾਨੂੰਨ ਬਣਵਾ ਦੇ ਕਿ ਜਿਹੜੇ ਸਰਕਾਰੀ ਨੌਕਰੀਆਂ ਲੱਗੇ ਆ, ਸਰਕਾਰੀ ਅਧਿਕਾਰੀ ਕਿਸੇ ਵੀ ਮਹਿਕਮੇ ਦੇ ਆ, ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨਗੇ। ਤੇ ਮੈਂ ਗਾਰੰਟੀ ਨਾਲ ਕਹਿਣਾ ਕਿ ਪ੍ਰਾਈਵੇਟ ਸਕੂਲ ਦਿਨੋਂ ਦਿਨ ਥੱਲੇ ਡਿੱਗਣ ਲੱਗ ਜਾਣਗੇ, ਦਿਨੋਂ ਦਿਨ ਥੱਲੇ ਡਿੱਗਣ ਲੱਗ ਜਾਣਗੇ। ਜਿਹੜੇ ਪ੍ਰਾਈਵੇਟ ਸਕੂਲ ਆ, ਉਹ ਜਿਹੜੇ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਆ ਜਿਹੜੇ, ਉਹਨਾਂ ਦੇ ਸਿਰ ਤੇ ਚੱਲਦੇ ਆ। ਮੈਂਬਰਾਂ ਦੀ ਚਲੋ ਗੱਲ ਕਹਿ ਦਿੰਦੇ ਆ, ਪਰ ਮੈਂਬਰ ਤਾਂ ਕਈ ਗਰੀਬ ਵੀ ਬੜੇ ਬੈਠੇ ਆ ਵਿਚਾਰੇ, ਮੈਂਬਰ ਸਰਪੰਚਾਂ ਕੋਲ ਕੀ ਹੁੰਦਾ। ਹੁਣ ਜਿਹੜਾ ਕਹਿ ਲਓ ਕਿ ਇਹ ਸਰਕਾਰੀ ਸਕੂਲ ਮਿੱਟੀ ਕਿੰਨਾ ਕਰਕੇ ਹੋ ਰਹੇ ਆ, ਜਿਹੜੇ ਅਫਸਰ ਸਰਕਾਰੀ ਲੱਗੇ, ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹੀ ਜਾਂਦੇ ਆ। ਤਾਂ ਕਰਵਾ ਐਡਮਿਸ਼ਨਾਂ। ਇੱਕ ਪਾਸੇ ਤੂੰ ਸਿੰਗਾਪੁਰ ਦੇ ਵਿੱਚ ਪ੍ਰਿੰਸੀਪਲਾਂ ਨੂੰ ਭੇਜਦਾ ਟ੍ਰੇਨਿੰਗ ਵਾਸਤੇ, ਸੱਤਵਾਂ ਬੈਚ ਚੱਲਿਆ, ਅੱਠਵਾਂ ਬੈਚ ਚੱਲਿਆ, ਇੰਨਵਾਂ ਬੈਚ ਚੱਲਿਆ, ਇੰਨਵਾਂ ਬੈਚ ਚੱਲਿਆ। ਬੰਦ ਲੱਗ ਤਾਂ ਨਹੀਂ ਗਿਆ ਤੇਜ਼ਾਬ ਕਿਤੇ?
ਦਵਾਈ ਦੀ ਲੋੜ ਆ, ਸਾਡੇ ਕੋਲੋਂ ਤਾਂ ਪਹੁੰਚਣੀ ਨਹੀਂ, ਇੱਥੋਂ ਕਿਤੋਂ ਮੁੱਲ ਖਰੀਦ ਕੇ ਲੈ ਲਈਂ, ਤੇਜ਼ਾਬ ਬਣ ਜੂਗਾ, ਦਿੱਲੀ ਤੋਂ ਘੱਟ ਤੂੰ ਦਵਾਈ ਨਹੀਂ ਲੈਣੀ। ਹੁਣ ਇੱਕ ਗੱਲ ਯਾਦ ਰੱਖੋ ਕਿ ਜਿਹੜਾ ਤੁਸੀਂ ਪਹਿਲਾ, ਦੂਜਾ, ਤੀਜਾ ਬੈਚ ਘੱਲ ਦਿੱਤਾ ਸਿੰਗਾਪੁਰ ਦੇ ਵਿੱਚ ਪ੍ਰਿੰਸੀਪਲਾਂ ਦਾ, ਤਾਂ ਉਹ ਫਿਰ ਪੈਸਾ ਲਾਉਣ ਦਾ ਆਪਾਂ ਨੂੰ ਫਾਇਦਾ ਕੀ ਹੋਇਆ? ਉਹ ਫਾਇਦਾ ਕੀ ਨਿਕਲਿਆ ਕਰੋੜਾਂ ਰੁਪਈਆ ਲਾ ਕੇ ਮਾਸਟਰਾਂ ਨੂੰ ਟ੍ਰੇਨਿੰਗ ਦਵਾਈ ਦਾ? ਤੁਸੀਂ ਇਸ ਗੱਲ ਦਾ ਜਵਾਬ ਦਿਓ ਕਿ ਜਦੋਂ ਤੁਸੀਂ ਮੁੱਖ ਮੰਤਰੀ ਨਹੀਂ ਸੀ, ਉਦੋਂ ਪ੍ਰਿੰਸੀਪਲਾਂ ਨੂੰ ਕੌਣ ਟ੍ਰੇਨਿੰਗ ਦਿੰਦਾ ਸੀ ਪੜ੍ਹਾਉਣ ਦੀ? ਤੇ ਜਿਨ੍ਹਾਂ ਕੋਲੋਂ ਤੁਸੀਂ ਪੜ੍ਹੇ ਆ, ਕੀ ਉਹ ਸਿੰਗਾਪੁਰ ਤੋਂ ਟ੍ਰੇਨਿੰਗ ਨਾਲ ਆਏ ਸੀ? ਕੀ ਜਿਨ੍ਹਾਂ ਨੇ ਤੁਹਾਨੂੰ ਪੜ੍ਹਾਇਆ, ਉਹਨਾਂ ਦੀ ਟ੍ਰੇਨਿੰਗ ਚੱਲਦੀ ਸੀ? ਲੈ ਤੂੰ ਪੰਜਾਬ ਦਾ ਕਮੇਡੀਅਨ ਸੀ, ਤੇਰੇ ਪਹਿਲਾਂ ਵਾਲੇ ਬੱਚੇ ਸੱਚ ਜਾਣ ਕੇ ਦੱਸ ਵੀ ਉਹ ਸਰਕਾਰੀ ਸਕੂਲਾਂ 'ਚ ਪੜ੍ਹੇ ਸੀ ਜਾਂ ਪ੍ਰਾਈਵੇਟ ਸਕੂਲਾਂ 'ਚ ਪੜ੍ਹੇ ਸੀ? ਇਹ ਗੱਲ ਪੰਜਾਬ ਦੇ ਲੋਕ ਪੁੱਛ ਸਕਦੇ ਆ। ਜਦੋਂ ਸਰਕਾਰੀ ਸਕੂਲਾਂ ਦੇ ਟੀਚਰ ਹੀ, ਜਿਹੜਾ ਸਰਕਾਰੀ ਸਕੂਲ ਦੇ ਵਿੱਚ ਪ੍ਰਿੰਸੀਪਲ ਆ, ਉਹ ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾ ਰਿਹਾ ਤੇ ਇੱਕ ਪਾਸੇ ਪਿੰਡਾਂ 'ਚ ਅਨਾਊਂਸਮੈਂਟਾਂ ਕਰਾ ਰਿਹਾ ਕਿ ਸਰਕਾਰੀ ਸਕੂਲਾਂ ਵਿੱਚ ਤਾਂ ਹਰ ਕੋਈ ਸਹੂਲਤਾਂ, ਹੁਣ ਸਰਕਾਰੀ ਸਕੂਲਾਂ ਦੇ ਵਿੱਚ ਆ ਜਾਓ, ਸਰਕਾਰੀ ਸਕੂਲਾਂ ਦੇ ਵਿੱਚ ਆ ਜਾਓ, ਸਿੱਖਿਆ ਬੜੀ ਉੱਚੀ ਹੋ ਗਈ ਆ। ਜੇ ਇਹਦੇ ਵਿੱਚ ਆਮ ਆਦਮੀ ਪਾਰਟੀ ਨੇ ਇੰਨੀ ਸਿੱਖਿਆ ਉੱਚੀ ਕਰਤੀ ਆ ਤੇ ਤੁਹਾਡੇ ਜਿਹੜੇ ਚੇਅਰਮੈਨ ਬਣੇ ਆ, ਕੋਈ ਮਾਰਕੀਟ ਕਮੇਟੀ ਦਾ ਬਣ ਗਿਆ ਜਾਂ ਕੋਈ ਹੋਰ ਕਈ ਤਰ੍ਹਾਂ ਦਾ ਬਣ ਗਿਆ, ਕੀ ਉਹਨਾਂ ਦੇ ਰਿਸ਼ਤੇਦਾਰ ਜਾਂ ਉਹਨਾਂ ਦੇ ਆਪਦੇ ਬੱਚੇ ਸਰਕਾਰੀ ਚ ਆ ਜਾਂ ਪ੍ਰਾਈਵੇਟ ਆ? ਲੈ ਅੱਜ ਫਿਰ ਤੋਂ ਕਹਿਣਾ, 8 ਅਪ੍ਰੈਲ ਆ, 9 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਮੇਰੀ ਇਹ ਗੱਲ ਤੁਹਾਡੇ ਤੱਕ ਪਹੁੰਚ ਜਾਣੀ ਆ। ਵਾਕਈ ਜੇਕਰ ਪੰਜਾਬ ਦੇ ਸਕੂਲਾਂ ਨੂੰ, ਸਰਕਾਰੀ ਸਕੂਲਾਂ ਨੂੰ ਉੱਚਾ ਬਣਾਉਣਾ ਤੂੰ, ਮਨੀਸ਼ ਸਿਸੋਦੀਆ ਹੋਰੀਂ ਵੀ ਐਂ ਕਰਕੇ ਤੁਰੇ ਫਿਰਦੇ ਆ, ਨਾਲ ਹਰਜੋਤ ਬੈਂਸ ਕਹਿ ਰਿਹਾ ਸਕੂਲ ਬੜੇ ਚੰਗੇ ਕਰਤੇ, ਐਂ ਕਰਤੇ, ਉਹ ਕਰਤੇ। ਫਿਰ ਇਹਦਾ ਮਤਲਬ ਇਹ ਆ ਜਿਹੜੇ ਸਰਕਾਰੀ ਟੀਚਰ ਆ, ਇਹਨਾਂ ਦੇ ਬੱਚੇ ਕਿਉਂ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਆ? ਇਹ ਚੀਜ਼ ਦਾ ਸਬੂਤ ਦੇ ਰਹੇ ਆ ਸਰਕਾਰੀ ਟੀਚਰ ਕਿ ਹਲੇ ਸਰਕਾਰੀ ਸਕੂਲ ਚੰਗੇ ਨਹੀਂ ਹੋਏ। ਹੁਣ ਕੁਝ ਕੁ ਸਿਆਣਿਆਂ ਦੇ ਵਿੱਚ ਜਿਹੜੇ ਬਾਹਲੇ ਸਿਆਣੇ ਲੋਕ ਆ, ਥੱਲੇ ਉਹ ਪਤਾ ਕੀ ਲਿਖਣਗੇ? ਟੀਚਰਾਂ ਕੋਲੇ ਪੈਸਾ। ਠੀਕ ਆ ਜੀ, ਠੀਕ ਆ ਮਾਲਕੋ, ਮੰਨ ਲੈਂਦੇ ਤੁਹਾਡੀ ਗੱਲ। ਜੇ ਉਹਨਾਂ ਕੋਲੇ ਪੈਸਾ ਸੀ, ਕਦੋਂ ਕਿਹਾ ਵੀ ਨਹੀਂ ਉਹ ਨੰਗ ਮਲੰਗ ਆ? ਜਿਹੜੇ ਤੂੰ ਪ੍ਰਿੰਸੀਪਲਾਂ ਦੀ ਗੱਲ ਕਰਦਾ, ਉਹਨਾਂ ਕੋਲੇ ਪੈਸਾ, ਠੀਕ ਆ ਜੀ, ਠੀਕ ਆ, ਇਹ ਵੀ ਮੰਨ ਲੈਂਦੇ ਤੁਹਾਡੀ ਗੱਲ, ਅਸੀਂ ਕਦੋਂ ਮੁੱਕਰਦੇ ਆਂ। ਜਿਹੜੇ ਤੂੰ ਡੀਓ, ਡਿਪਟੀ ਡੀਓ ਦੀ ਗੱਲ ਕਰਦਾ, ਉਹਨਾਂ ਕੋਲੇ ਪੈਸਾ, ਮੰਨ ਲਿਆ ਬਾਈ ਜੀ, ਮੰਨ ਲਿਆ, ਕਿਉਂ ਤੁਸੀਂ ਟੈਨਸ਼ਨ ਲਈ ਜਾਂਦੇ? ਉਹ ਜਿਹੜੇ ਸਿੱਖਿਆ ਸਕੱਤਰ ਦੀ ਗੱਲ ਕਰਦਾ, ਉਹਨਾਂ ਕੋਲੇ ਪੈਸਾ, ਇਹ ਵੀ ਮੈਂ ਤੁਹਾਨੂੰ ਕਦੋਂ ਕਹਿੰਦਾ ਵੀ ਨਹੀਂ ਮੰਨਦੇ ਅਸੀਂ? ਥੱਲੇ ਹੁਣ ਸੁਣੀ ਚੱਲੋ, ਥੱਲੇ ਕੀ ਕੀ ਆਉਣਾ। ਇਹ ਜਿਹੜੀ ਸਰਕਾਰ ਨੇ ਕੰਮ ਕੀਤਾ ਸਕੂਲਾਂ ਨੂੰ ਲੈ ਕੇ, ਅੱਜ ਤੱਕ ਕਿਸੇ ਨੇ ਕੀਤਾ ਨਹੀਂ ਸੀ, ਬਿਲਕੁਲ ਨਹੀਂ ਕੀਤਾ ਸੀ ਵਾਕਈ, ਤਾਂ ਹੀ ਤਾਂ ਤਰਲੇ ਪਾਈ ਜਾਂਦੇ ਇਹਨਾਂ ਦੇ। ਔਰ ਜਿਹੜੇ ਤੂੰ ਸਿੱਖਿਆ ਮੰਤਰੀ ਦੀ ਗੱਲ ਕਰੀ ਜਾਂਦਾ, ਇਹਨਾਂ ਨੇ ਸਿੱਖਿਆ ਦਾ ਬੜਾ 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 ਪੱਧਰ ਉੱਚਾ ਚੱਕਤਾ। ਬਸ ਹੋ ਗਈ ਹੁਣ ਤੇਰੀ ਗੱਲ, ਹੁਣ ਸਾਡੀ ਸੁਣ।
ਜੇ ਸਰਕਾਰੀ ਸਕੂਲਾਂ ਵਾਲਿਆਂ ਕੋਲੇ ਪੈਸਾ, ਤਾਂ ਮੈਂ ਤੈਨੂੰ ਇੱਕ ਡਾਕਟਰ ਦੀ ਉਦਾਹਰਨ ਦਿੰਨਾ। ਮੰਨ ਲਓ ਕਿਸੇ ਪਿੰਡ ਦੇ ਵਿੱਚ ਇੱਕ ਡਾਕਟਰ ਬੈਠਾ ਤੇ ਉਹਦੇ ਕੋਲੇ ਆਪਾਂ ਆਪਦੇ ਬੱਚੇ ਨੂੰ ਦਵਾਈ ਦਵਾਉਣ ਜਾਂਦੇ ਰਹੀਏ ਕਿ ਡਾਕਟਰ ਸਾਹਿਬ, ਦਵਾਈ ਦੇ ਦਿਓ। ਉਹਨੇ ਚੱਕ ਕੇ ਟੀਕਾ ਵੀ ਲਾਤਾ, ਦਵਾਈ ਵੀ ਦੇਤੀ। ਕੱਲ੍ਹ ਨੂੰ ਉਸੇ ਡਾਕਟਰ ਦਾ ਬੱਚਾ ਬਿਮਾਰ ਹੁੰਦਾ, ਉਹ ਦੂਜੇ ਡਾਕਟਰ ਕੋਲ ਜਾ ਰਿਹਾ। ਇਹਦਾ ਕੀ ਮਤਲਬ ਵੀ ਉਹ ਡਾਕਟਰ ਕੋਲੇ ਪੈਸਾ ਨਹੀਂ? ਵਾਹ ਮੂਰਖ ਪ੍ਰਾਣੀ, ਨਹੀਂ। ਗੱਲਾਂ ਦੋ ਆ। ਜਿਹੜੇ ਡਾਕਟਰ ਕੋਲੇ ਆਪਾਂ ਆਪਦੇ ਬੱਚਿਆਂ ਨੂੰ ਲੈ ਕੇ ਜਾ ਰਹੇ ਆ, ਉਹ ਆਪਦਾ ਡਾਕਟਰ ਜਿਹੜਾ ਬੱਚੇ ਨੂੰ ਲੈ ਕੇ ਦੂਜੇ ਡਾਕਟਰ ਕੋਲ ਜਾ ਰਿਹਾ, ਇਹਦਾ ਮਤਲਬ ਇਹ ਆ ਕਿ ਉਹਦੇ ਕੋਲ ਜਾਂ ਤਾਂ ਦਵਾਈ ਨਹੀਂ ਸਹੀ ਜਾਂ ਉਹਦੇ ਕੋਲ ਤਜਰਬਾ ਨਹੀਂ ਸਹੀ। ਇਹ ਗੱਲ ਸਹੀ ਹੋ ਗਈ ਨਾ? ਜਿਹੜੇ ਹੁਣ ਹੈਗੇ ਆ ਸਰਕਾਰੀ ਸਕੂਲਾਂ ਦੇ ਟੀਚਰ, ਇਹ ਕਹਿੰਦੇ ਆ ਵੀ ਪੜ੍ਹਾਉਣ ਵਾਲੇ ਇਹ, ਸਿੱਖਿਆ ਦੇਣ ਵਾਲੇ ਇਹ, ਇਹ ਫਿਰ ਆਪਦੇ ਬੱਚਿਆਂ ਨੂੰ ਕਿਉਂ ਪ੍ਰਾਈਵੇਟਾਂ 'ਚ ਪਾ ਰਹੇ ਆ? ਪ੍ਰਾਈਵੇਟ ਸਕੂਲ ਉਹਨਾਂ ਨੇ ਖੋਲ੍ਹੇ ਆ ਜਿਨ੍ਹਾਂ ਨੂੰ ਸਰਕਾਰੀ ਨੌਕਰੀਆਂ ਨਹੀਂ ਮਿਲੀਆਂ, ਔਰ ਜਿਨ੍ਹਾਂ ਨੂੰ ਸਰਕਾਰੀ ਨੌਕਰੀਆਂ ਨਹੀਂ ਮਿਲੀਆਂ, ਉਹਨਾਂ ਨੇ ਪ੍ਰਾਈਵੇਟ ਸਕੂਲ ਖੋਲ੍ਹ ਲਏ। ਹੁਣ ਉੱਥੇ ਬੱਚੇ ਪੜ੍ਹਾ ਰਹੇ ਆ। ਇੱਕ ਸਰਕਾਰ ਨੇ ਟੀਚਰ ਲਾਇਆ ਜਿਹਦੇ 20 ਤਰ੍ਹਾਂ ਦੇ ਟੈਸਟ ਲਏ ਆ, 20 ਤਰ੍ਹਾਂ ਦੇ ਟੈਸਟ ਲੈ ਕੇ ਸਰਕਾਰੀ ਟੀਚਰ ਰੱਖਿਆ ਗਿਆ। ਸਰਕਾਰੀ ਟੀਚਰ ਦੀ ਲੱਖਾਂ ਰੁਪਈਆ ਤਨਖਾਹ। ਜਿੱਥੇ ਸਰਕਾਰੀ ਟੀਚਰਾਂ ਦੇ, ਸਿਪਾਹੀਆਂ ਦੇ, ਡੀਸੀ ਸਾਹਿਬ ਦੇ, ਹੋਰਾਂ ਅਫਸਰਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਆ, ਉੱਥੋਂ ਦੇ ਟੀਚਰਾਂ ਦੀ ਤਨਖਾਹ ਕਿਸੇ ਦੀ 4, ਕਿਸੇ ਦੀ 8, ਕਿਸੇ ਦੀ 10, ਕਿਸੇ ਦੀ 15,000 ਹੋ ਸਕਦੀ ਆ। ਉਹਨਾਂ ਦੇ ਟੈਸਟ ਉਹਨਾਂ ਨੇ ਲਏ ਹੋਣੇ ਆ ਸਕੂਲ ਵਾਲਿਆਂ ਨੇ। ਤੇ ਜਿਹੜੇ ਸਰਕਾਰੀ ਟੀਚਰ ਆ, ਇਹਨਾਂ ਦੇ ਜੇਹੜੇ ਟੈਸਟ ਆ, ਉਹ ਸਰਕਾਰ ਨੇ ਲਏ ਆ। ਹੁਣ ਤੁਸੀਂ ਇਹ ਦੱਸੋ ਵੀ ਗਲਤ ਕੌਣ ਆ, ਸਹੀ ਕੌਣ ਆ? ਤਾਂ ਭਗਵੰਤ ਮਾਨ ਜੀ, ਤੇਜ਼ਾਬ ਤੁਹਾਡੇ ਬਣ ਗਿਆ ਹੋਊਗਾ, ਦਵਾਈ ਤੁਸੀਂ ਲੈ ਲਓ, ਕਿਉਂਕਿ ਤੁਹਾਡੀਆਂ ਗੱਲਾਂ ਜਿਹੜੀਆਂ ਅਸੀਂ ਸੁਣਦੇ ਆਂ, ਸਾਨੂੰ ਤਾਂ ਇਹ ਅੱਧ ਮਰਿਆ ਕਰ ਦਿੰਦੀਆਂ। ਸਾਡੀਆਂ ਗੱਲਾਂ ਨਾਲ ਤਾਂ ਕੱਲਾ ਤੁਹਾਡੇ ਤੇਜ਼ਾਬ ਬਣਨਾ। ਤੇਜ਼ਾਬ ਵਾਲੀ ਸ਼ੀਸ਼ੀ ਲੈ ਕੇ ਪੀ ਲਓ ਕਿਤੇ, ਜਾਂ ਸੌਂਫ ਵਾਲ ਕੇ ਪੀ ਲਓ, ਤੁਹਾਡਾ ਤੇਜ਼ਾਬ ਸਹੀ ਹੋ ਜਾਊਗਾ। ਇਹ ਨੋਟ ਕਰੋ ਗੱਲ। ਪੰਜਾਬ ਦੇ ਲੋਕੋ, ਤੁਸੀਂ ਛਾਲਾਂ ਮਾਰੀ ਜਾਂਦੇ ਆ ਉਹਦੀਆਂ ਰੀਲਾਂ ਵੇਖ ਕੇ ਕਿ ਸਕੂਲ ਬੜੇ ਚੰਗੇ ਕਰਤੇ, ਸਕੂਲ ਬੜੇ ਚੰਗੇ ਕਰਤੇ। ਕਾਹਦੇ ਸਕੂਲ ਚੰਗੇ ਕਰਤੇ? ਜਿੰਨਾ ਚਿਰ ਤੁਹਾਡੇ ਬੱਚਿਆਂ ਦੇ ਨਾਲ ਉਸੇ ਸਰਕਾਰੀ ਸਕੂਲ ਦੇ ਟੀਚਰ ਦੇ ਬੱਚੇ ਨਹੀਂ ਪੜ੍ਹੀ ਜਾਂਦੇ, ਪ੍ਰਿੰਸੀਪਲ ਦੇ ਬੱਚੇ ਨਹੀਂ ਪੜ੍ਹੀ ਜਾਂਦੇ, ਐਦੂੰ ਉੱਤੇ ਸਕੂਲ ਦੇ ਵਿੱਚ ਤਾਂ ਕੋਈ ਤਗੜਾ ਨਹੀਂ ਹੋ ਸਕਦਾ ਪੜ੍ਹਾਉਣ ਦੇ ਲੈਵਲ 'ਚ। ਜਦੋਂ ਤੁਹਾਡੇ ਬੱਚਿਆਂ ਦੇ ਨਾਲ ਸਰਕਾਰੀ ਅਧਿਕਾਰੀਆਂ ਦੇ ਬੱਚੇ ਨਹੀਂ ਪੜ੍ਹੀ ਜਾਂਦੇ, ਤਾਂ ਫੇਰ ਸਿੱਖਿਆ ਕਿਵੇਂ ਚੰਗੀ ਹੋ ਜਾਊਗੀ? ਆਪਾਂ ਸਬਜ਼ੀ ਲੈਣ ਜਾਂਦੇ ਆਂ, ਸਬਜ਼ੀ ਵਾਲਾ ਕਹਿੰਦਾ 20 ਰੁਪਏ ਕਿਲੋ ਆ ਜੀ ਆਲੂ। ਆਪਾਂ ਕਹਿੰਦੇ, ਨਹੀਂ ਨਹੀਂ ਵੀਰੇ, 15 ਰੁਪਏ ਲਾ, 5 ਰੁਪਏ ਘਟਾਉਂਦੇ ਆਂ। ਤਾਂ ਫਿਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੱਖਾਂ ਰੁਪਈਆ ਫੀਸ ਆ ਜਿਹੜੀ ਆਏ ਸਾਲ ਦੀ ਭਰਦੇ ਆ।
ਸਰਕਾਰੀ ਸਕੂਲ ਦੇ ਵਿੱਚ ਹੱਦੋਂ ਵੱਧ ਸਾਲ ਦਾ 7-8 ਹਜ਼ਾਰ ਰੁਪਈਆ ਖਰਚਾ ਆਉਣਾ, ਤਾਂ ਫਿਰ ਇਹ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਲਾਉਂਦੇ? ਜਿਹੜੇ ਬੰਦੇ ਸਬਜ਼ੀਆਂ 'ਚ ਪੈਸਾ ਬਚਾਉਂਦੇ ਆ, ਖਾਣ ਵਾਲੀ ਚੀਜ਼ ਦੇ ਵਿੱਚ, ਉਹ ਬੱਚਿਆਂ ਦੀ ਪੜ੍ਹਾਈ ਵਿੱਚ ਪੈਸਾ ਕਿਉਂ ਨਾ ਬਚਾਉਂਦੇ ਹੋਣਗੇ? ਰੌਲੇ ਪੈ ਰਹੇ ਆ, ਕਿਤਾਬਾਂ ਮਹਿੰਗੀਆਂ ਹੋ ਗਈਆਂ, ਦਾਰੂ ਸਸਤੀਆਂ ਹੋ ਗਈਆਂ, ਕਿਤਾਬਾਂ ਮਹਿੰਗੀਆਂ ਹੋ ਗਈਆਂ, ਤਾਂ ਫਿਰ ਉਹ ਕਿਤਾਬਾਂ ਮਹਿੰਗੀਆਂ ਦੇ ਜਿਹੜੇ ਰੌਲੇ ਪਾ ਰਹੇ ਆ, ਇਹਦਾ ਮਤਲਬ ਵੀ ਉਹ ਪੈਸੇ ਦੀ ਬਚਤ ਕਰਨਾ ਚਾਹੁੰਦੇ ਆ। ਫਿਰ ਉਹ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਪੜ੍ਹਾ ਰਹੇ? ਇੱਕੋ ਇੱਕ ਸਵਾਲ, ਇੱਕੋ ਇੱਕ ਇਹਦਾ ਵੱਡਾ ਜਵਾਬ ਕਿ ਸਰਕਾਰੀ ਸਕੂਲ ਹਲੇ ਤੱਕ ਸਹੀ ਨਹੀਂ ਹੋਏ। ਇਹ ਸਿਰਫ ਗਰੀਬਾਂ ਦੇ ਬੱਚਿਆਂ ਵਾਸਤੇ ਸਰਕਾਰੀ ਸਕੂਲ ਬਣੇ ਆ, ਜਿਨ੍ਹਾਂ ਕੋਲ ਪੈਸਾ ਹੈ ਨਹੀਂਗਾ ਤੇ ਉਹ ਇੱਥੋਂ ਕੁਝ ਵੀ ਸਿੱਖਿਆ ਉਹਨਾਂ ਨੂੰ ਪ੍ਰਾਪਤ ਨਹੀਂ ਹੋ ਰਹੀ। ਇਸ ਚੀਜ਼ ਦਾ ਸਬੂਤ ਭਗਵੰਤ ਮਾਨ ਜੀ ਦੇਣ। ਜਿਸ ਦਿਨ ਸਰਕਾਰੀ ਸਕੂਲਾਂ ਦੇ ਟੀਚਰ, ਪ੍ਰਿੰਸੀਪਲਾਂ ਦੇ ਡੀਓ, ਡਿਪਟੀ, ਜਿਹੜੇ ਕਮ ਸੇ ਕਮ ਸਿੱਖਿਆ ਦੇ ਆਧਾਰ ਤੇ ਡਿਊਟੀਆਂ ਕਰੀ ਜਾਂਦੇ ਆ, ਲੱਖਾਂ ਰੁਪਈਆ ਤਨਖਾਹ ਲੈ ਰਹੇ ਆ, ਕਮ ਸੇ ਕਮ ਉਹਨਾਂ ਦੇ ਬੱਚੇ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਪਵਾਓ, ਉਹਨਾਂ ਦੇ ਤਾਂ ਪਵਾਓ। ਇਹ ਜਿਹੜਾ ਭਾਈ ਤੇਜ਼ਾਬ ਆ, ਮੈਨੂੰ ਲੱਗਦਾ ਸਾਰਿਆਂ ਦੇ ਬਣ ਗਿਆ ਨਾ, ਸਾਡੀ ਸ਼ੀਸ਼ੀ ਘੱਟ ਰਹਿ ਜਾਣੀ, ਆਪਦੀ ਆਪਦੀ ਆਪੇ ਲੈ ਕੇ ਪੀ ਲਓ ਜੀ।